ਚੋਣਾਂ ਦੇ ਐਲਾਨ ਦੌਰਾਨ ਫਰੀਦਕੋਟ ਲੋਕ ਸਭਾ ਹਲਕਾ ਇਸ ਗੱਲ ਕਰਕੇ ਚਰਚਾ ਦਾ ਵਿਸ਼ਾ ਬਣਿਆ ਕਿਉਂਕਿ ਇੱਥੋਂ ਸੱਤਾਧਾਰੀ ਆਮ ਆਦਮੀ ਪਾਰਟੀ ਨੇ ਕਰਮਜੀਤ ਸਿੰਘ ਅਨਮੋਲ ਉਹਨਾਂ ਨੂੰ ਚੋਣ ਮੈਦਾਨ ਵਿੱਚ ਉਤਾਰ ਦਿੱਤਾ ਸੀਗਾ। ਕਰਮਜੀਤ ਅਨਮੋਲ ਤੁਹਾਨੂੰ ਪਤਾ ਹੀ ਹੈ ਕਿ ਇੱਕ ਪੰਜਾਬੀ ਦੇ ਵਧੀਆ ਕਲਾਕਾਰ ਨੇ, ਅਦਾਕਾਰ ਨੇ, ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਤੇ ਕਰ ਵੀ ਰਹੇ ਨੇ। ਤੇ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰਸਿੱਧ ਲੋਕ ਗਾਇਕ ਹੰਸਰਾਜ ਹੰਸ ਨੂੰ ਖੜਾਇਆ ਸੀਗਾ। ਤਾਂ ਉਸ ਸਮੇਂ ਕਿਆਸ ਰਾਈਆਂ ਇਹ ਸੀਗੀਆਂ ਕਿ Congress ਵੀ ਪ੍ਰਸਿੱਧ ਗਾਇਕ ਮੁਹੰਮਦ ਸਦੀਕ ਨੂੰ ਚੋਣ ਮੈਦਾਨ ਵਿੱਚ ਉਤਾਰੇਗੀ ਕਿਉਂਕਿ ਉਹ ਇੱਥੋਂ ਦੇ ਸਿਟਿੰਗ ਮੈਂਬਰ ਪਾਰਲੀਮੈਂਟ ਸੀਗੇ, ਪਰ ਉਹਨਾਂ ਨੇ ਇੱਥੋਂ ਅਮਰਜੀਤ ਕੌਰ ਸਾਹੋਕੇ ਨੂੰ ਚੋਣ ਮੈਦਾਨ ਵਿੱਚ ਭੇਜਿਆ ਤੇ Akalida ਨੇ ਇੱਥੇ rajwindersingh ਨੂੰ ਚੋਣ ਮੈਦਾਨ ਵਿੱਚ ਉਤਾਰਿਆ। ਤੇ ਹੰਸਰਾਜ ਹੰਸ ਇਹ ਲੱਗਦਾ ਸੀਗਾ ਕਿ ਇੱਥੇ ਮਹਿਫਲਾਂ ਲੱਗਣਗੀਆਂ ਜਿਸ ਤਰੀਕੇ ਨਾਲ ਕਰਮਜੀਤ ਅਨਮੋਲ ਦੀਆਂ ਲੱਗ ਰਹੀਆਂ ਨੇ, ਪਰ ਕਰਮ ਹੰਸਰਾਜ ਹੰਸ ਨੂੰ ਇੱਥੇ ਲਗਾਤਾਰ ਕਿਸਾਨਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਜਿਵੇਂ ਕਿ ਭਾਰਤੀ ਜਨਤਾ ਪਾਰਟੀ ਨੂੰ ਪੂਰੇ ਪੰਜਾਬ ਵਿੱਚ ਕਰਨਾ ਪੈ ਰਿਹਾ ਹੈ। ਇਸ ਸੰਬੰਧ ਵਿੱਚ ਉਹਨਾਂ ਦੀ ਕਈ ਵੀਡੀਓ ਵੀ ਆਈਆਂ ਨੇ ਤੇ ਉੱਥੇ ਉਹ ਕਾਫੀ ਦੁਖੀ ਵੀ ਨਜ਼ਰ ਆ ਰਹੇ ਨੇ। ਤੇ ਜਿਉਂ-ਜਿਉਂ ਚੋਣ ਤਰੀਕ ਨੇੜੇ ਆ ਰਹੀ ਹੈ, ਇੱਥੇ ਦੀ ਸਿਆਸੀ ਸਰਗਰਮੀਆਂ ਵੱਧਦੀ ਜਾ ਰਹੀਆਂ ਨੇ ਤੇ ਜਿਹੜੇ ਉਮੀਦਵਾਰ ਨੇ ਉਹਨਾਂ ਨੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਵੀ ਕਰ ਲਏ ਨੇ। ਤੇ ਇਸ ਸਮੇਂ ਇੱਥੇ ਚੋਣ ਹਾਲਾਤ ਕਿਹੋ ਜਿਹੇ ਨੇ, ਸਿਆਸੀ ਸਰਗਰਮੀ ਕਿਹੋ ਜਿਹੀ ਚੱਲ ਰਹੀਆਂ ਨੇ, ਕਿਹੜੇ ਉਮੀਦਵਾਰ ਦੀ ਕਿਹੜੇ ਉਮੀਦਵਾਰ ਨਾਲ ਟੱਕਰ ਹੋ ਸਕਦੀ ਹੈ, ਕਿਹੜੀ ਪਾਰਟੀ ਕਿੰਨੇ ਪਾਣੀ 'ਚ ਹੈ, ਇਸ ਸੰਬੰਧ ਵਿੱਚ ਅਸੀਂ ਆਪਣੇ ਪੱਤਰਕਾਰ ਗੁਰਵਿੰਦਰ ਸਿੰਘ ਧਨੋਆ ਦੇ ਨਾਲ ਗੱਲਬਾਤ ਕੀਤੀ ਸੀ। ਉਸ ਗੱਲਬਾਤ ਨੂੰ ਜਰਾ ਤੁਸੀਂ ਸੁਣੋ। ਧਨੋਆ ਜੀ, ਤੁਹਾਡਾ ਸਵਾਗਤ ਹੈ
ਤੁਹਾਡਾ ਵੀ ਦਰਸ਼ਕ ਜੀ ਸਾਨੂੰ ਲਾਈਨ ਤੇ ਲਾਈਨ ਤੇ ਧੰਨਵਾਦ। ਜੇ ਆਪਾਂ ਫਰੀਦਕੋਟ ਹਲਕੇ ਦੀ ਗੱਲ ਕਰੀਏ, ਅੱਜ ਦੇ ਟਾਈਮ ਦੇ ਵਿੱਚ ਇਹ ਤਿਕੋਣਾ ਮੁਕਾਬਲਾ ਹੋ ਚੁੱਕਿਆ ਜੀ।
ਜੀ।
ਜਿਹੜਾ Akalida ਆ ਉਹ ਵੀ ਆਪਣੇ ਜਿਹੜਾ ਅੱਡੀ ਚੁੱਟੀ ਦਾ ਜ਼ੋਰ ਲਾ ਰਿਹਾ, Congress ਤੇ ਆਪ ਦੇ ਵਿੱਚ ਤਿਕੋਣਾ ਮੁਕਾਬਲਾ ਹੋਇਆ ਪਿਆ।
ਜੀ
ਆਪ ਵੱਲੋਂ ਹੰਸਰਾਜ, ਸੌਰੀ ਭਾਜਪਾ ਵੱਲੋਂ ਹੰਸਰਾਜ ਹੰਸ ਨੇ, ਉਹਨਾਂ ਦਾ ਤੁਹਾਨੂੰ ਪਤਾ ਹੀ ਆ ਵਿਰੋਧ ਪਿੰਡਾਂ ਦੇ ਵਿੱਚ ਹੋ ਰਿਹਾ, ਉਹਦੇ ਕਰਕੇ ਆਪਾਂ ਉਹਨਾਂ ਨੂੰ ਹਜੇ ਮੁਕਾਬਲੇ ਦੇ ਵਿੱਚ ਲੈ ਨਹੀਂ ਰਹੇ।
ਜੀ।
ਹਾਂਜੀ।
ਤੇ ਜਿਹੜੇ ਆਪਣੇ ਕਰਮਜੀਤ ਅਨਮੋਲ ਨੇ ਉਹ ਆਮ ਆਦਮੀ ਪਾਰਟੀ ਵੱਲੋਂ ਉਤਾਰੇ ਗਏ ਨੇ, ਸੱਤਾਧਾਰੀ ਪਾਰਟੀ ਹੈ, ਉਹਨਾਂ ਦੀਆਂ ਜਿਹੜੀਆਂ ਸਰਗਰਮੀਆਂ ਨੇ ਕਾਫੀ ਤੇਜ਼ ਵੀ ਹੋਈਆਂ ਹੋਈਆਂ ਨੇ, ਨਾਲ ਨਾਲ ਕਿਸਾਨਾਂ ਵੱਲੋਂ ਵੀ ਉਹਨਾਂ ਦਾ ਵੀ ਵਿਰੋਧ ਹੋ ਰਿਹਾ ਹੈ, ਇਸ ਨੂੰ ਕਿਵੇਂ ਲੈਂਦੇ ਆ?
ਨਹੀਂ ਸਰ, ਕਿਸਾਨਾਂ ਦਾ ਤਾਂ ਉਹਨਾਂ ਦਾ ਕਹਿਣ ਦਾ ਮਤਲਬ ਆ ਜਿਹੜਾ ਵੀ ਤੁਸੀਂ ਵੀ ਆਈ ਪੀ ਕਲਚਰ ਵੀ ਦੂਰ ਕਰੋਗੇ, ਇਹ ਗੱਲਾਂ ਤੁਸੀਂ ਲੈ ਕੇ ਆਏ ਸੀ ਸਾਹਮਣੇ ਭਗਵੰਤ ਮਾਨ ਤੇ, ਉਹੀ ਤੁਸੀਂ ਵੀਆਈਪੀ ਕਲਚਰ ਕੀ ਦੂਰ ਕਰਤਾ। ਜਦੋਂ ਇਹ ਕਿਸਾਨ ਗੱਲ ਕਰਦੇ ਆ, ਉਹਦਾ ਕਹਿਣ ਦਾ ਪਾਪਾ ਜੀ, ਉਹ ਕਹਿੰਦਾ ਮੈਨੂੰ ਕਿਸੇ ਦਾ ਕੋਈ ਪਤਾ ਨਹੀਂ, ਮੈਂ ਨਹੀਂ ਵੀਆਈਪੀ ਕਲਚਰ ਜਾਣੀ ਕਿ ਵਿੱਚ ਪੈਂਦਾ, ਪਹਿਲਾਂ ਮੈਂ ਕਲਾਕਾਰ ਸੀ, ਪਹਿਲਾਂ ਵੀ ਨਹੀਂ ਮੈਂ ਵੀਆਈਪੀ ਕਲਚਰ 'ਚ ਆਇਆ ਤੇ ਹੁਣ ਵੀ ਨਹੀਂ ਆਉਂਦਾ।
ਜੀ।
ਉਹ ਆਪਣੇ ਇਹ ਆਪਣੇ ਬਿਆਨ ਦੇ ਰਹੇ ਨੇ।
ਜਦੋਂ ਆਪਾਂ ਪਹਿਲਾਂ ਗੱਲਬਾਤ ਕੀਤੀ ਸੀ ਉਦੋਂ Congress ਦੇ ਉਮੀਦਵਾਰ ਸਾਹੋਕੇ ਚੋਣ ਮੈਦਾਨ ਵਿੱਚ ਨਹੀਂ ਆਏ ਸੀਗੇ, ਤੇ ਹੁਣ ਸਾਹੋਕੇ ਵੱਲੋਂ ਜਿਹੜਾ ਨਾਮਜ਼ਦਗੀ ਪੱਤਰ ਵੀ ਭਰਿਆ ਜਾ ਰਿਹਾ ਹੈ ਤੇ ਉਹਨਾਂ ਨੂੰ ਕਿੰਨਾ ਕੁ ਰਿਸਪੌਂਸ ਮਿਲ ਰਿਹਾ ਹੈ?
ਹਾਂਜੀ, ਬਹੁਤ ਵਧੀਆ ਜੀ। ਕੱਲ੍ਹ ਬਾਜਵਾ ਸਾਹਿਬ ਆਏ ਸੀ ਕਾਗਜ਼ ਭਰਾਉਣ ਸਪੈਸ਼ਲ ਫਰੀਦਕੋਟ ਉਹਨਾਂ ਦੇ, ਤੇ ਪੂਰਾ ਇੱਕ ਰੈਲੀ ਦਾ ਰੂਪ ਧਾਰਿਆ ਹੋਇਆ ਸੀ Congress ਦੀ ਟੀਮ ਨੇ, ਬਹੁਤ ਵਧੀਆ ਉਹਨਾਂ ਦਾ ਇਕੱਠ ਸੀਗਾ।
ਜੀ
ਤੇ ਇਸ ਲਈ ਮੈਂ ਆਪਣਾ ਦਰਸ਼ਨ ਭਾਜੀ ਕਹਿ ਰਿਹਾ ਵੀ ਤਿਕੋਣਾ ਮੁਕਾਬਲਾ ਵੀ ਜਿਹੜਾ ਜਿਹੜੇ ਹਲਕਿਆਂ ਦੀ ਗੱਲ ਕਰੀਏ, ਨੌ ਹਲਕੇ ਆਉਂਦੇ ਆ ਫਰੀਦਕੋਟ ਦੇ ਵਿੱਚ, ਨੌ ਹਲਕਿਆਂ ਦੇ ਜਿਹੜੇ ਇੰਚਾਰਜ ਆ ਉਹਨਾਂ ਦੀਆਂ ਡਿਊਟੀਆਂ ਲਾ ਰਹੇ ਆ ਤੇ ਜਿਹੜੇ ਇੰਚਾਰਜ ਆ ਉਹ ਪੱਬਾਂ ਭਾਰ ਹੋਏ ਪਏ ਆ ਤਿੰਨੇ ਪਾਰਟੀਆਂ ਦੇ।
ਜੀ
ਹਾਂ, ਪੂਰਾ ਜਿਹੜਾ ਮੁਕਾਬਲਾ ਦਿਲਚਸਪ ਹੋਣ ਵਾਲਾ ਫਰੀਦਕੋਟ ਦਾ, ਖਾਸ ਕਰ ਇਹ ਅੱਜ ਰੋਡ ਸ਼ੋਅ ਕਰਨ ਲੱਗੇ ਆ ਕੋਟਕਪੂਰੇ ਤੋਂ ਫਰੀਦਕੋਟ ਤੱਕ ਰੌਸ਼ਨ ਪ੍ਰਿੰਸ ਜੀ ਤੇ ਆਪਣੇ ਗਿੱਪੀ ਗਰੇਵਾਲ ਉਹ ਰੋਡ ਸ਼ੋਅ ਕਰਨ ਲੱਗੇ ਆ।
ਜੀ ਜੀ
ਹਾਂ, ਉਹ ਅਨਮੋਲ ਵਿਰਕ ਜਾਣੀ ਕਿ ਆਪਣਾ ਉਹਨਾਂ ਦਾ ਸਹਿਯੋਗ ਦੇ ਰਹੇ ਆ ਕਰਮਜੀਤ ਅਨਮੋਲ ਦਾ।
ਜੀ ਜੀ ਪਰ ਇੱਕ ਗੱਲ ਇਹ ਹੈ ਕਿ ਹੁਣ ਇਹ ਜਿਹੜਾ ਇਕੱਠ ਹੈ ਇਹ ਆਮ ਆਦਮੀ ਪਾਰਟੀ ਕਰਕੇ ਹੋ ਰਿਹਾ ਹੈ ਕਿ ਕਲਾ ਕਰਕੇ ਕਲਾਕਾਰਾਂ ਕਰਕੇ ਜ਼ਿਆਦਾ ਹੋ ਰਿਹਾ ਹੈ?
ਹਾਂਜੀ, ਇਹਦਾ ਇਹ ਗੱਲ ਕਹਿ ਸਕਦੇ ਆ ਵੀ ਕਲਾਕਾਰ ਤਕਰੀਬਨ ਸਾਰੇ ਕਲਾਕਾਰ ਹੀ ਆ ਚੁੱਕੇ ਆ ਜਿਹੜੇ ਕਰਮਜੀਤ ਅਨਮੋਲ ਦੇ ਨਾਲ ਸਹਿਚਾਰ ਜਿਹੜੇ ਫਿਲਮਾਂ ਦੇ ਵਿੱਚ ਉਹਨਾਂ ਦੇ ਕੰਮ ਕਰਦੇ ਸੀ, ਉਹ ਸਾਰੇ ਹੀ ਰੋਡ ਸ਼ੋਅ ਕਰ ਚੁੱਕੇ ਆ।
ਜੀ।
ਇੱਕ ਵਾਰ ਨਹੀਂ, ਦੋ ਦੋ ਵਾਰ ਜਿਹੜੇ ਆ ਰਹੇ ਆ, ਦੂਰੀ ਆ ਆ ਰਹੇ ਆ। ਅੱਜ ਵੀ ਜਿਹੜਾ ਰੋਡ ਸ਼ੋਅ ਬਹੁਤ ਤਕੜਾ ਹੋ ਰਿਹਾ, ਉਹਦੇ ਵਿੱਚ ਜੀਪਾਂ ਕਾਰਾਂ ਦਾ ਤਕਰੀਬਨ ਦਸ ਕੁ ਵਜੇ ਸਟਾਰਟ ਹੋਣਾ ਗਾ।
ਹੂੰ ਹੂੰ
ਤੇ ਕਹਿਣ ਦਾ ਭਾਵ ਵੀ ਕਲਾਕਾਰਾਂ ਕਰਕੇ ਵੀ ਲੋਕ ਜਾਣੀ ਕਿ ਜ਼ਿਆਦਾ ਰੈਲੀ ਦਾ ਰੂਪ ਧਾਰਨ ਹੋ ਸਕਦਾ, ਇਹ ਵੀ ਮੇਨ ਕਾਰਨ ਹੈਗਾ। ਤੇ ਜਿਹੜਾ ਇਹ ਇਹਦੀਆਂ ਗੱਲਾਂ ਕਰੀਏ ਤਾਂ ਲੋਕਾਂ ਦੇ ਵਿੱਚ ਰੋਸ ਵੀ ਹੈ ਤੇ ਲੋਕਾਂ 'ਚ ਕਹਿੰਦੇ ਸੀ ਵੀ ਅਸੀਂ ਤੀਜਾ ਬਦਲਾਅ ਚਾਹੁੰਦੇ ਸੀਗੇ ਵੀ ਉਹ ਬਦਲਾਅ ਦੇਖਣ ਨੂੰ ਮਿਲਿਆ ਨਹੀਂ, ਲੋਕਾਂ ਦੇ ਵਿੱਚ ਇਹ ਰੋਸ ਵੀ ਹੈ। ਤੁਹਾਡੇ ਲਈ ਗੱਲ ਮੈਂ ਤੁਹਾਡਾ ਸਹਿਮਤ ਹਾਂ ਵੀ ਕਲਾਕਾਰ ਕਰਕੇ ਹੀ ਉਹਨਾਂ ਨਾਲ ਅਟੈਚਮੈਂਟ ਜ਼ਿਆਦਾ ਹੋ ਸਕਦੀ ਹੈ।
ਪਰ ਜਿਸ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਹੋ ਰਿਹਾ ਹੈ, ਉਹਨਾਂ ਦਾ ਜਿਹੜਾ ਉਮੀਦਵਾਰ ਵੀ ਤਾਂ ਕਲਾਕਾਰ ਹੀ ਹੈ।
ਹਾਂ, ਕਲਾਕਾਰ ਹੈ ਜੀ, ਉਹ ਭਾਜਪਾ ਦਾ ਉਮੀਦਵਾਰ ਹੈ ਨਾ, ਤਾਂ ਕਰਕੇ ਥੋੜ੍ਹਾ ਜਿਹਾ ਉਹਨੂੰ ਉਸ ਹਿਸਾਬ ਨਾਲ ਲੈ ਰਹੇ ਲੋਕ।
ਤੇ
ਇਸੇ ਤਰ੍ਹਾਂ ਦਾ ਸਵਾਲ ਤਾਂ ਪੁੱਟੇ ਕਰਮਜੀਤ ਅਨਮੋਲ ਨੂੰ ਵੀ ਜਾ ਰਹੇ ਆਪ ਵੱਲੋਂ, ਆਪ ਦੇ ਉਮੀਦਵਾਰ ਨੂੰ ਵੀ ਹਾਂ ਤੁਸੀਂ ਕਲਚਰ ਦੂਰ ਕਰਨ ਦੀ ਗੱਲ ਕੀਤੀ, ਤੁਸੀਂ ਇੱਦਾਂ ਕਿਹਾ ਸੀ, ਇੱਦਾਂ ਤੁਸੀਂ ਕੋਈ ਵਾਅਦਿਆਂ ਤੇ ਖਰੇ ਨਹੀਂ ਉਤਰੇ। ਜਿਹੜੇ ਆਪਣੇ ਕਿਸਾਨ ਜਥੇਬੰਦੀਆਂ ਇਕੱਲੇ ਆਪ ਨੂੰ ਨਹੀਂ ਘਿਰਾਓ ਕਰ ਰਹੀਆਂ, ਉਹ ਕਰਮਜੀਤ ਅਨਮੋਲ ਨੂੰ ਵੀ ਘਿਰਾਓ ਕਰ ਰਹੇ।
ਜੀ
ਰਾਮਪੁਰੇ ਹਲਕੇ ਦੇ ਵਿੱਚ, ਗਿੱਦੜਬਾਹੇ ਦੇ ਵਿੱਚ ਜਥੇਬੰਦੀਆਂ ਨੇ ਸਵਾਲ ਕੀਤੇ ਆ। ਉਹਨਾਂ ਦਾ ਕਹਿਣਾ ਹੈ ਵੀ ਜਿਹੜਾ ਮੈਂ ਵੀਆਈਪੀ ਕਲਚਰ ਤੋਂ ਬਹੁਤ ਦੂਰ ਆ, ਮੈਂ ਪਹਿਲਾਂ ਵੀ ਦੂਰ ਸੀ ਤੇ ਹੁਣ ਵੀ ਦੂਰ ਰਹਾਂਗਾ।
ਨਹੀਂ, ਕਲਾਕਾਰਾਂ ਦਾ ਤਾਂ ਚਲੋ ਇੱਕ ਸੁਭਾਅ ਵੀ ਹੁੰਦਾ, ਕਿਉਂਕਿ ਕਲਾਕਾਰ ਲੋਕਾਂ ਨਾਲ ਜੁੜੇ ਹੁੰਦੇ ਆ, ਆਮ ਲੋਕਾਂ ਨਾਲ ਜੁੜੇ ਹੁੰਦੇ ਆ। ਜੇ ਉਹ ਵੀਆਈਪੀ ਕਲਚਰ ਬਣਾਈ ਰੱਖਣਗੇ ਤੇ ਦਰਸ਼ਕ ਉਹਨਾਂ ਦੇ ਕੋਲ ਨਹੀਂ ਜਾਣ ਜਾ ਸਕਣਗੇ ਤੇ ਉਹਨਾਂ ਦੀ ਪ੍ਰਸਿੱਧੀ ਦੇ ਉੱਤੇ ਵੀ ਇਸ ਦਾ ਫਰਕ ਪੈਂਦਾ ਹੈ। ਪਰ ਇਹਦੇ ਨਾਲ ਨਾਲ ਇੱਕ ਮੈਨੂੰ ਇਹ ਦੱਸੋ ਕਿ ਜਿਹੜੀਆਂ ਪਾਰਟੀਆਂ ਨੇ ਉਹਨਾਂ ਵੱਲੋਂ ਕੋਈ ਮੁੱਦਿਆਂ ਨੂੰ ਲੈ ਕੇ ਵੀ ਅੱਗੇ ਤੁਰਿਆ ਜਾ ਰਿਹਾ ਹੈ?
ਮੁੱਦੇ ਦਾ ਵੇਖੋ ਜੀ, ਜਿਹੜਾ ਚਿੱਟੇ ਦਾ ਮੁੱਦਾ ਸਭ ਤੋਂ ਵੱਡਾ ਚਿੱਟੇ ਦਾ ਮੁੱਦਾ ਵੀ ਨਸ਼ਾ ਜਿਹੜਾ ਖਤਮ ਨਹੀਂ ਹੋਇਆ, ਉਹ ਜਥੇਬੰਦੀਆਂ ਹਰ ਇੱਕ ਥਾਂ ਜਿਹੜੇ ਵੀ ਆਪ ਦੇ ਉਮੀਦਵਾਰ ਜਾਂਦੇ ਜਿੱਥੇ ਵੀ ਉਹ ਜਥੇਬੰਦੀਆਂ ਤਕਰੀਬਨ ਹਰ ਪਾਰਟੀ ਦਾ ਘਿਰਾਓ ਕਰ ਦਿੰਦੀਆਂ ਪਈਆਂ।
ਠੀਕ ਹੈ, ਪਰ ਗੱਲ ਤਾਂ ਇਹ ਹੈ ਨਾ, ਜਿਹੜੀ ਆਮ ਆਦਮੀ ਪਾਰਟੀ ਹੈ ਜਦੋਂ ਇਹ ਸੱਤਾ ਵਿੱਚ ਨਹੀਂ ਆਈ ਸੀ ਤਾਂ ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਇਹਨਾਂ ਨੇ Akalida ਦਾ ਦਾ ਜਿਹੜਾ ਵਿਰੋਧ ਕੀਤਾ, ਹਾਂ ਸਟਾਰਟ ਹੋਇਆ।
ਨਾਂ ਲਿਆ ਜੀ ਵੀ ਉਹ ਮਜੀਠੀਏ ਤੋਂ ਸਟਾਰਟ ਹੋਇਆ।
ਉਸ ਤੋਂ ਬਾਅਦ ਜਦੋਂ Congress ਦੀ ਸਰਕਾਰ ਬਣੀ ਉਦੋਂ ਵੀ Congress ਨੇ Akalida ਨੂੰ ਭੰਡਿਆ, ਸੱਤਾ ਵਿੱਚ ਆਈ, ਇਹ ਕਿਹਾ ਕਿ ਅਸੀਂ ਥੋੜ੍ਹੇ ਦਿਨਾਂ 'ਚ ਨਸ਼ਾ ਖਤਮ ਕਰ ਦੇਵਾਂਗੇ। ਇਸੇ ਤਰੀਕੇ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਹੈ, ਖੁਦ ਮੁੱਖ ਮੰਤਰੀ ਭਗਵੰਤ ਮਾਨ ਜਾਂ ਕੇਜਰੀਵਾਲ ਇਹ ਕਹਿੰਦੇ ਆਏ ਆ ਕਿ ਅਸੀਂ ਇਸ ਨਸ਼ੇ ਨੂੰ ਛੇਤੀ ਖਤਮ ਕਰ ਦਾਂਗੇ, ਪਰ ਨਸ਼ਾ ਇਹਨਾਂ ਤੋਂ ਖਤਮ ਕਿਉਂ ਨਹੀਂ ਹੋ ਰਿਹਾ ਹੈਗਾ?
ਇਹ ਸਰ ਮੇਰੇ ਮੁਤਾਬਕ ਤਾਂ ਅਫਸਰਸ਼ਾਹੀਆਂ ਨਾਲ ਰਲੀਆਂ ਹੋਈਆਂ ਜੀ, ਠੀਕ ਹੈ।
ਜੀ।
ਜਿਹੜਾ ਇੱਦਾਂ ਪੁਲਿਸ ਮੁਲਾਜ਼ਮ ਦੀ ਗੱਲ ਕਰੀਏ, ਮਿਲੀ ਭੁਗਤ ਆ ਜਿਹੜਾ ਇੱਦਾਂ ਨਸ਼ਾ ਜਿਹੜਾ ਐ ਨਹੀਂ ਗਾ ਜੀ। ਪਹਿਲਾਂ ਤਾਂ ਆਪਾਂ ਸੁਣਦੇ ਹੁੰਦੇ ਸੀ ਵੀ ਯਾਰ ਉਹ ਉੱਥੋਂ ਉਹ ਪਿੰਡੋਂ ਮਿਲਦਾ ਇੱਥੋਂ, ਹੁਣ ਤਾਂ ਕਿਤੋਂ ਮਰਜ਼ੀ ਅਵੇਲੇਬਲ ਆ ਜੀ। ਜਿੰਨਾ ਵਿਰੋਧ ਹੋ ਗਿਆ ਸੀ, ਕਿੰਨਾ ਇਹਨਾਂ ਨੇ ਅਫਸਰਸ਼ਾਹੀਆਂ ਨੂੰ ਆਪਾਂ ਕਹਿਤਾ ਸੀ ਵੀ ਤੁਸੀਂ ਭਾਈ ਰੋਕੋ ਇੱਦਾਂ, ਪਰ ਕੰਟਰੋਲ 'ਚ ਨਹੀਂ ਹੋਇਆ ਜੀ। ਸਭ ਤੋਂ ਜਿਹੜਾ ਵਿਰੋਧ ਇਹੀ ਹੋ ਰਿਹਾ ਵੀ ਇਹਨਾਂ ਦਾ ਨਸ਼ਾ ਕੰਟਰੋਲ 'ਚ ਨਹੀਂ ਹੋਇਆ। ਮੇਨ ਜਿਹੜਾ ਪੰਜਾਬ ਦਾ ਮੁੱਦਾ ਅੱਜ ਦੇ ਟਾਈਮ 'ਤੇ ਨਸ਼ੇ ਦਾ ਹੀ ਆ ਵੀ ਜਿਹੜੀ ਨੌ- ਨੌਜਵਾਨ ਪੀੜ੍ਹੀ ਉਹ ਖਤਮ ਹੋ ਰਹੀ ਹੈ ਤੇ ਉਹਦੇ ਤੇ ਕੋਈ ਵੀ ਕੋਈ ਵੀ ਜਿਹੜੀ ਆਪ ਦੇ ਮੁੱਦੇ ਆ ਜਾਂ ਆਪਾਂ Congress ਦੇ ਮੁੱਦੇ ਕਹ ਲਈਏ ਆਪ ਦੇ, ਜਾਂ ਆਪਾਂ ਤੀਜੀ ਭਾਜਪਾ ਦੀ ਚੌਥੀ ਗੱਲ ਕਰ ਲਈਏ Akalida, ਕਿਸੇ ਦਾ ਕੋਈ ਮੁੱਦਾ ਨਹੀਂ ਗਾ ਵੀ ਉਹ ਨਸ਼ੇ ਦੇ ਤੇ ਥਰੂ ਲੜਨ ਵੀ ਭਾਈ ਅਸੀਂ ਨਸ਼ਾ ਖਤਮ ਕਰਾਂਗੇ। ਆਪ ਦੇ ਹੋਰ ਹੀ ਮੁੱਦੇ ਚੱਕੀ ਫਿਰਦੇ ਆ, ਕੋਈ ਨਸ਼ੇ ਦੀ ਤਾਂ ਗੱਲ ਹੀ ਨਹੀਂ ਕਰ ਰਿਹਾ ਜੀ।
ਦਰਸ਼ਕੋ, ਤੁਸੀਂ ਗੱਲ ਸੁਣੀ ਹੈ ਜਿਹਦੇ ਵਿੱਚ ਧਨੋਆ ਉਹਨਾਂ ਨੇ ਦੱਸਿਆ ਕਿ ਨਸ਼ੇ ਦਾ ਮੁੱਦਾ ਇਸ ਸਮੇਂ ਫਰੀਦਕੋਟ ਲੋਕ ਸਭਾ ਹਲਕੇ ਵਿੱਚ ਪ੍ਰਮੁੱਖ ਹੈ ਤੇ ਪਹਿਲਾਂ ਨਸ਼ਾ ਕਿਸੇ ਇੱਕ ਅੱਧੇ ਪਿੰਡ ਦੇ ਵਿੱਚ ਮਿਲ ਜਾਂਦਾ ਸੀਗਾ, ਹੁਣ ਜਿੱਥੇ ਮਰਜ਼ੀ ਜਾਓ ਤੇ ਇਹ ਨਸ਼ਾ ਮਿਲ ਰਿਹਾ ਹੈ ਤੇ ਨੌਜਵਾਨ ਇਸ ਨਸ਼ੇ ਕਾਰਨ ਬਰਬਾਦ ਹੋ ਰਹੇ ਨੇ ਤੇ ਮਰ ਰਹੇ ਨੇ, ਤੇ ਇਹ ਇੱਕ ਮੁੱਦਾ ਬਣਨਾ ਚਾਹੀਦਾ ਸੀਗਾ। ਧਨੋਆ ਸਾਹਿਬ, ਇਸ ਤੋਂ ਇਲਾਵਾ ਹੋਰ ਜਿਵੇਂ ਆਮ ਆਦਮੀ ਪਾਰਟੀ ਨੇ ਕਿਹਾ ਸੀਗਾ ਅਸੀਂ ਚੰਗੀ ਸਿਹਤ ਚੰਗੀ ਸਿੱਖਿਆ ਦੇਵਾਂਗੇ, ਉਹ ਲੋਕਾਂ ਨੂੰ ਮਹਿਸੂਸ ਹੋ ਰਿਹਾ ਵੀ ਕਿ ਉਹਨਾਂ ਨੂੰ ਚੰਗੀ ਸਿਹਤ ਸੇਵਾਵਾਂ ਮਿਲ ਰਹੀਆਂ ਨੇ ਤੇ ਬੱਚਿਆਂ ਨੂੰ ਚੰਗੀ ਪੜ੍ਹਾਈ ਮਿਲ ਰਹੀ ਹੈ?
ਹਾਂਜੀ, ਤੁਹਾਡੇ ਨਾਲ ਕੁਛ ਗੱਲਾਂ ਵਿੱਚ ਹੈ ਇਹਨਾਂ ਨੇ ਜਿੱਦਾਂ ਕਹਿੰਦੇ ਸੀ ਵੀ ਸਾਡੇ ਜਿਹੜੇ ਕਲਰ ਕਰ ਲਏ ਉਹਨਾਂ ਨੂੰ ਸਾਂਝ ਕੇਂਦਰਾਂ ਨੂੰ ਵਰਤ ਲਿਆ ਇਹਨਾਂ ਨੇ, ਉਹ ਕਲੀਨਿਕ ਦੇ ਵਿੱਚ ਵਰਤ ਲਿਆ, ਪਰ ਜਿੱਦਾਂ ਉਵੇਂ ਪੂਰਨ ਤੌਰ ਤੇ ਆਪਾਂ ਕਹਿ ਸਕਦੇ ਹਾਂ ਵੀ ਦਵਾਈ ਅਵੇਲੇਬਲ ਨਹੀਂ ਗੀ, ਵੀ ਕੁਛ ਨਾ ਕੁਛ ਹੈਗੀ ਆ ਤੇ ਕਮੀਆਂ ਵੀ ਨੇ, ਵੀ ਪ੍ਰੋਪਰ ਜਿਵੇਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਐਂ ਬਦਲ ਦਾਂਗੇ ਮੈਡੀਕਲ ਇੱਦਾਂ ਲਿਆ ਦਾਂਗੇ, ਉਹ ਉਹ ਚੀਜ਼ਾਂ ਹੈ ਨਹੀਂ।
ਤੇ
ਸਾਡੇ ਸਾਡੇ ਜਿਹੜੇ ਫਰੀਦਕੋਟ ਦੇ ਵਿੱਚ ਇਹ ਮੁੱਦੇ ਨੇ ਗੇ। ਫਰੀਦਕੋਟ ਦੇ ਵਿੱਚ ਮੈਡੀਕਲ ਬਹੁਤ ਵੱਡਾ ਆਪਣੇ ਹੈਗਾ, ਲੋਕੀ ਤਿੰਨ ਚਾਰ ਜ਼ਿਲ੍ਹੇ ਦੇ ਜਿਹੜੇ ਲੋਕ ਆ ਇੱਥੇ ਆ ਕੇ ਤੇ ਆਪਣਾ ਮੈਡੀਸਨ ਲੈਂਦੇ ਆ, ਆਪਣਾ ਜਿਹੜਾ ਇਲਾਜ ਆ ਕਰਵਾਉਂਦੇ ਆ। ਮੇਨ ਕਾਰਨ ਚਿੱਟੇ ਦਾ ਗਾ, ਨਸ਼ੇ ਦਾ ਗਾ ਜਿਹੜਾ ਜੰਮੇ।
ਠੀਕ ਹੈ ਧਨੋਆ ਸਾਹਿਬ, ਉਹ ਚਿੱਟੇ ਦਾ ਤਾਂ ਸਾਰੇ ਪੰਜਾਬ ਦੇ ਵਿੱਚ ਵੀ ਹੈ, ਤੇ ਜਿਹੜਾ ਤੁਸੀਂ ਹੈਲਥ ਸਿਸਟਮ ਦੀ ਗੱਲ ਕੀਤੀ ਹੈ ਉਹ ਠੀਕ ਹੈ ਵੀ ਇੱਥੇ ਮੈਡੀਕਲ ਕਾਲਜ ਹੈਗਾ ਫਰੀਦਕੋਟ ਦੇ ਵਿੱਚ, ਪਰ ਇਹਦਾ ਇਹਦੇ ਨਾਲ ਨਾਲ ਇਹ ਵੀ ਹੈ ਨਾ ਜਿਹੜੇ ਪੇਂਡੂ ਇਲਾਕੇ ਨੇ, ਜਿਹੜੇ ਬਹੁਤ ਦੂਰ ਦੁਰਾਡੇ ਵਾਲੇ ਇਲਾਕੇ ਨੇ, ਉਹਨਾਂ ਵਿੱਚ ਮੈਡੀਕਲ ਜਿਹੜੀ ਸਹੂਲਤਾਂ ਨੇ ਉਹ ਕਿਸ ਤਰ੍ਹਾਂ ਨੇ?
ਉਹ ਫਿਫਟੀ ਫਿਫਟੀ ਕਹਿ ਸਕਦੇ ਹਾਂ ਜੀ। ਜਿਹੜਾ ਇਹਨਾਂ ਨੇ ਕਲੀਨਿਕ ਬਣਾਏ ਸੀ, ਕੁਛ ਥਾਵਾਂ ਇਹਨਾਂ ਦੀਆਂ ਦਵਾਈਆਂ ਜਿਹੜੀਆਂ ਪਹੁੰਚ ਰਹੀਆਂ ਪਰ ਪ੍ਰੋਪਰ ਨਹੀਂ ਪਹੁੰਚ ਰਹੀਆਂ। ਜਿਵੇਂ ਆਪਾਂ ਕਹਿੰਦੇ ਹਾਂ ਵੀ ਸਾਰਾ ਕੁਛ ਮੁਹੱਈਆ ਨਹੀਂ ਹੋ ਰਿਹਾ ਪ੍ਰੋਪਰ, ਜਿਵੇਂ ਆਪਾਂ ਸੌ ਪਰਸੈਂਟ ਦੇ ਸੌ ਪਰਸੈਂਟ ਦਵਾਈ ਨਹੀਂ ਉੱਥੋਂ ਅਵੇਲੇਬਲ ਹੋ ਰਹੀ।
ਤੇ ਐਜੂਕੇਸ਼ਨ ਸਿਸਟਮ ਦਾ ਕਿਵੇਂ ਹੈ?
ਐਜੂਕੇਸ਼ਨ ਦੇ ਤੁਹਾਡੇ ਨੂੰ ਪਤਾ ਹੀ ਹੈ, ਤੁਹਾਡੇ ਸਕੂਲਾਂ ਦੇ ਵਿੱਚ ਉਹੀ ਜਿਹੜਾ ਸਾਰੇ ਪੰਜਾਬ ਦੇ ਵਿੱਚ ਉਹੀ ਇਹਨਾਂ ਨੇ ਇੱਥੇ ਫਰੀਦਕੋਟ ਦੇ ਵਿੱਚ ਕੀਤਾ ਹੋਇਆ।
ਤੇ ਐਜੂਕੇਸ਼ਨ ਸਿਸਟਮ ਦੇ ਵਿੱਚ ਵੀ ਕੋਈ ਜ਼ਿਆਦਾ ਸੁਧਾਰ ਦੀ ਗੱਲ ਨਹੀਂ ਹੈ।
ਨਹੀਂ ਨਹੀਂ, ਉਹ ਤਾਂ ਇੱਥੇ ਨਾ ਇੱਥੇ ਪੱਕਾ ਪਿੰਡ ਆ ਜੀ, ਉਹ ਤਾਂ ਹਰ ਵਾਰੀ ਉੱਥੇ ਉਹ ਪੋਜੀਸ਼ਨ ਪ੍ਰਿੰਸੀਪਲ ਬੰਦਾ ਜਿਹੜਾ ਇੱਥੋਂ ਦਾ ਖਾਸ ਵੀ ਉਹ ਬਹੁਤ ਵਧੀਆ ਤੇ ਪੋਜੀਸ਼ਨਾਂ ਲੈ ਕੇ ਆਉਂਦਾ, ਉਹ ਉੱਦਾਂ ਹੀ ਚੱਲਦਾ। ਬਾਕੀ ਸਕੂਲਾਂ ਦੇ ਵਿੱਚ ਉੱਦਾਂ ਹੀ ਉਹ ਮੈਨੂੰ ਕੋਈ ਬਹੁਤਾ ਫਰਕ ਨਹੀਂ ਲੱਗਿਆ ਜੀ।
ਠੀਕ ਹੈ। ਤੇ ਇਹਦੇ ਨਾਲ ਨਾਲ ਇੱਕ ਹੋਰ ਵੀ ਮੈਨੂੰ ਗੱਲ ਦੱਸਿਓ ਵੀ ਖਾਸ ਤੌਰ ਤੇ ਜਿਹੜੀ ਤਿੰਨ ਸੌ ਯੂਨਿਟ ਬਿਜਲੀ ਮੁਆਫ ਕੀਤੀ ਹੈ, ਉਹਨਾਂ ਲੋਕਾਂ ਦੇ ਵਿੱਚ ਕਿਸ ਤਰੀਕੇ ਨਾਲ ਅਸਰ ਹੈ?
ਹੈਗਾ ਜੀ ਕੁਛ ਪਰਸੈਂਟ ਮੰਨ ਕੇ ਚੱਲੋ ਵੀ ਮੁੱਦੇ ਹੀ ਇਹਨਾਂ ਕੋਲ ਦੋ ਤਿੰਨ ਨੇ ਵੀ ਇੱਕ ਤਾਂ ਅਸੀਂ ਯੂਨਿਟ ਮਾਫ ਕਰਤੀ ਹੈ, ਬਿਜਲੀ ਮਾਫ ਕਰਤੀ ਹੈ, ਤੇ ਕੁਛ ਮੁੱਦੇ ਜਦੋਂ ਇਹ ਲੈ ਕੇ ਤੁਰਦੇ ਆ ਤਾਂ ਫਿਰ ਉਹ ਅਗਲਿਆਂ ਕੋਲ ਵੀ ਹਾਂ ਯਾਰ ਠੀਕ ਆ, ਬਾਕੀ ਸਰਕਾਰਾਂ ਨਾਲੋਂ ਇਹਨਾਂ ਨੇ ਵੱਖਰਾ ਕੀਤਾ, ਉਹ ਹੈਗੇ ਆ ਮੁੱਦੇ। ਇਹ ਮੁੱਦੇ ਹੀ ਲੈ ਕੇ ਚੱਲਦੇ ਆ ਨਾ, ਜਦੋਂ ਉਹ ਗੱਲ ਕਰਦੇ ਆ ਵੀ ਭਾਈ ਤੁਹਾਡੀ ਛੇ ਸੌ ਯੂਨਿਟ ਮਾਫ ਹੈ ਕਿ ਨਹੀਂ, ਤੁਹਾਡਾ ਜ਼ੀਰੋ ਬਿੱਲ ਹੈ ਕਿ ਨਹੀਂ, ਉੱਥੇ ਉਹ ਵੀ ਅਗਲੇ ਵੀ ਚੁੱਪ ਕਰ ਜਾਂਦੇ। ਪਿੰਡਾਂ ਦੇ ਵਿੱਚ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਛੇ ਸੌ ਯੂਨਿਟ ਤੋਂ ਜ਼ਿਆਦਾ ਪਾਰ ਹੁੰਦੀ ਨਹੀਂ ਨਾ। ਆਪਾਂ ਸ਼ਹਿਰਾਂ ਦੀ ਗੱਲ ਕਰੀਏ ਤਾਂ ਗੱਲ ਵੱਖਰੀ ਆ, ਪਿੰਡਾਂ ਦੇ ਤਕਰੀਬਨ ਜਿਹੜਾ ਜ਼ੀਰੋ ਬਿੱਲ ਆ ਰਹੇ ਆ।
ਠੀਕ ਹੈ। ਧੰਨਵਾਦ ਜੀ। ਮੈਨੂੰ ਇੱਕ ਹੋਰ ਵੀ ਗੱਲ ਦੱਸਿਓ, ਬਿਜਲੀ ਤਾਂ ਚਲੋ ਠੀਕ ਹੈ ਇਹਨਾਂ ਨੇ ਮਾਫ ਕਰ ਦਿੱਤੀ ਹੈ, ਪਰ ਇਹਦੇ ਨਾਲ ਨਾਲ ਜਿਵੇਂ ਇੱਕ ਹਜ਼ਾਰ ਰੁਪਈਆ ਮਹਿਲਾਵਾਂ ਨੂੰ ਦੇਣ ਦੀ ਗੱਲ ਕੀਤੀ ਸੀਗੀ, ਉਹ ਹਾਲੇ ਤੱਕ ਨਹੀਂ ਦਿੱਤੇ ਹੈ, ਇਸ ਗੱਲ ਕਰਕੇ ਵੀ ਲੋਕਾਂ ਵਿੱਚ ਰੋਸ ਹੈ।
ਹਾਂਜੀ ਹਾਂਜੀ, ਜਿਹੜਾ ਜਥੇਬੰਦੀਆਂ ਆਪਣੇ ਹੈਗੀਆਂ ਨਾ ਕਿਸਾਨ ਯੂਨੀਅਨ ਦੀਆਂ, ਉਹਦੇ ਵਿੱਚ ਲੇਡੀਜ਼ ਜਿਹੜੀਆਂ ਹੈਗੀਆਂ ਉਹ ਸਵਾਲ ਪੁੱਟ ਕਰਦੀਆਂ। ਰਾਮਪੁਰੇ ਹਲਕੇ ਦੇ ਵਿੱਚ ਵੀ ਕੀਤਾ, ਗਿੱਦੜਬਾਹੇ ਦੇ ਵਿੱਚ ਵੀ ਕੀਤਾ ਵੀ ਤੁਸੀਂ ਜਿਹੜੇ ਸਾਨੂੰ ਸਾਡੀ ਉਹ ਤਾਂ ਇੱਕ ਹਜ਼ਾਰ ਰੁਪਏ ਤਾਂ ਦੇ ਦਿਓ, ਤਾਂ ਕਰਦੇ ਹਾਂ ਜੀ ਗੱਲਬਾਤ ਇਲੈਕਸ਼ਨ ਤੋਂ ਬਾਅਦ ਕਰਦੇ ਹਾਂ। ਇਹ ਇਹਨਾਂ ਕੋਲ ਕੋਈ ਜਵਾਬ ਉਹ ਤਾਂ ਖਰਾ ਮਿਲਿਆ ਨਹੀਂ ਗਾ। ਤੇ ਉਹ ਜਿਹੜੀਆਂ ਲੇਡੀਜ਼ ਨੇ ਉਹਨਾਂ ਨੂੰ ਇਹ ਅਸਲ ਜਿਹੜੀ ਲੇਡੀ ਵੋਟ ਪਈ ਆ ਉਹ ਇੱਕ ਹਜ਼ਾਰ ਰੁਪਏ ਕਰਕੇ ਪਈ ਸੀ, ਤੇ ਉਹਨਾਂ ਦਾ ਵੀ ਇਹ ਮੁੱਦਾ ਹੁਣ ਭਾਈ ਸਾਨੂੰ ਕਦੋਂ ਮਿਲੂਗਾ।
ਧੰਨਵਾਦ ਜੀ। ਇੱਕ ਹੋਰ ਵੀ ਹੈ ਵੀ ਖਾਸ ਤੌਰ ਤੇ ਜਿਹੜੀ ਆਮ ਆਦਮੀ ਪਾਰਟੀ ਹੈ, ਜਦੋਂ ਤੋਂ ਉਹ ਆਈ ਹੈ ਤੇ ਉਸ ਵੱਲੋਂ ਲਗਾਤਾਰ ਜਿਹੜਾ ਹੈਗਾ ਕਰਜ਼ਾ ਚੁੱਕਿਆ ਜਾ ਰਿਹਾ ਹੈ, ਤੇ ਇਹ ਕਰਜ਼ਾ ਲੋਕਾਂ ਦੀ ਸਹੂਲਤਾਂ ਵਾਸਤੇ, ਚਾਹੇ ਆਪਾਂ ਮੁਫਤ ਬਿਜਲੀ ਹੋਵੇ ਜਾਂ ਹੋਰ ਸਹੂਲਤਾਂ ਹੋਣ ਜਾਂ ਪੁਰਾਣਾ ਕਰਜ਼ਾ ਮੋੜਨ ਵਾਸਤੇ ਕਰਜ਼ਾ ਲਈ ਜਾ ਰਿਹਾ ਹੈ, ਤੇ ਉਸ ਨੂੰ ਦੇਖਦੇ ਹੋਏ ਕੋਈ ਇੱਥੇ ਡਿਵੈਲਪਮੈਂਟ ਦੇ ਕੰਮ ਵੀ ਹੋਏ ਆ ਤੁਹਾਡੇ ਇਸ ਖੇਤਰ ਦੇ ਵਿੱਚ?
ਸਾਡੇ ਨੇ ਇੱਥੇ ਸੀਵਰੇਜ ਦਾ ਕੰਮ ਸੀ ਥੋੜ੍ਹਾ ਬਹੁਤਾ, ਉਹ ਹੋਇਆ ਜੀ। ਮੈਂ ਵਾਟਰ ਵਰਕਸ ਦਾ ਸੀਗਾ ਕੰਮ, ਉਹ ਹੋਇਆ, ਥੋੜ੍ਹੇ ਬਹੁਤੇ ਹੋਏ ਆ ਜੀ।
ਉਹ ਤਾਂ ਉਹ ਤਾਂ ਬਹੁਤ ਛੋਟੇ ਛੋਟੇ ਕੰਮ ਨੇ ਨਾ, ਜਦੋਂ ਆਪਾਂ ਪੂਰਾ ਲੋਕ ਸਭਾ ਹਲਕਾ ਦੇਖਦੇ ਹਾਂ ਨਾ, ਉਹਦੇ ਵਿੱਚ ਤਾਂ ਬਹੁਤ ਵੱਡੇ ਪ੍ਰੋਜੈਕਟਾਂ ਦੀ ਲੋੜ ਹੁੰਦੀ ਹੈ।
ਹਾਂ, ਨਹੀਂ ਨਹੀਂ ਨਹੀਂ, ਦੋ ਦੋ ਕਰੋੜ ਦਾ ਪ੍ਰੋਜੈਕਟ ਆ। ਹਾਂਜੀ ਹਾਂਜੀ ਹਾਂਜੀ, ਨਹੀਂ ਜਿੱਦਾਂ ਇੱਥੇ ਕੋਈ ਹੋਰ ਤਾਂ ਬਹੁਤਾ ਨਹੀਂ ਲੋੜ ਨਹੀਂ ਸੀ। ਜੇ ਆਪਾਂ ਪਾਣੀ ਦੀ ਗੱਲ ਕਰੀਏ, ਉਹ ਵਾਟਰ ਵਰਕਸ ਦੀ ਗੱਲ ਕਰੀਏ, ਦੋ ਢਾਈ ਕਰੋੜ ਦਾ ਪ੍ਰੋਜੈਕਟ ਸੀਗਾ ਜੀ, ਉਹ ਇਹਨਾਂ ਨੇ ਆਪ ਵਾਲਿਆਂ ਨੇ ਕੀਤਾ ਜੀ। ਫਿਰ ਗੱਲ ਕਰੀਏ ਸੀਵਰੇਜ ਦੀ, ਸਾਰੇ ਸ਼ਹਿਰ ਦੇ ਵਿੱਚ ਸੀਵਰੇਜ ਇਹਨਾਂ ਨੇ ਪਵਾਇਆ ਜੀ। ਫਿਰ ਹੁਣ ਗੱਲ ਕਰੀਏ ਪਾਣੀ ਦੇ ਸੀਵਰੇਜ ਦੀ ਹੋ ਗਈ ਆ, ਤੇ ਬਾਕੀ ਕੀ ਮੈਡੀਸਨ ਆਪਣਾ ਮੈਡੀਕਲ ਦਾ ਹੈਗੀ ਆ ਪ੍ਰੋਪਰ। ਹੋਰ ਦੱਸੋ ਕੀ ਗੱਲ ਕਰਦੇ ਹੋ? ਹੋਰ ਤਕਰੀਬਨ ਪ੍ਰੋਜੈਕਟ ਉਵੇਂ ਹੈ ਨਹੀਂ ਜਿੱਦਾਂ ਆਪਾਂ ਕਹਿੰਦੇ ਵੀ ਪਹਿਲਾਂ ਵੀ ਜਿਵੇਂ ਅਸੀਂ ਆਹ ਲਿਆਵਾਂਗੇ ਆਹ ਲਿਆਵਾਂਗੇ, ਉਹ ਚੀਜ਼ ਹੈ ਨਹੀਂ ਗੀ ਜੀ ਫਰੀਦਕੋਟ ਹਲਕੇ ਦੀ ਗੱਲ ਕਰੀਏ।
ਠੀਕ ਹੈ। ਫਰੀਦਕੋਟ ਹਲਕੇ ਦੇ ਵਿੱਚ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ ਹੈ ਕਿ ਜਿਹੜੀ ਵੱਡੀ ਟੱਕਰ ਹੈ ਜਾਂ ਪ੍ਰਮੁੱਖ ਟੱਕਰ ਹੈ ਕਿਹੜੀ ਕਿਹੜੀ ਪਾਰਟੀ ਵਿੱਚ ਹੋ ਸਕਦੀ ਹੈ?
ਮੇਰੇ ਮੁਤਾਬਕ ਤਾਂ ਜੀ ਅਮਰਜੀਤ ਕੌਰ ਸਾਹੋਕੇ Congress ਦੇ ਉਮੀਦਵਾਰ ਨੇ ਤੇ ਆਪ ਦੇ ਉਮੀਦਵਾਰ ਨੇ ਕਰਮਜੀਤ ਅਨਮੋਲ, ਇਹਨਾਂ ਦੇ ਵਿੱਚ ਫਸਵੀਂ ਟੱਕਰ ਹੈ ਜੀ।
ਠੀਕ ਹੈ
ਤੀਜੇ ਨੰਬਰ ਤੇ ਆਪਾਂ Akalida ਕਹਿ ਸਕਦੇ ਹਾਂ ਜੀ।
ਠੀਕ ਹੈ ਧਨੌਲਾ ਸਾਹਿਬ, ਤੁਸੀਂ ਇਸ ਹਲਕੇ ਦੇ ਬਾਰੇ ਜਾਣਕਾਰੀ ਦਿੱਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਅਪਡੇਟ ਹੋਏਗੀ ਉਹਦੇ ਬਾਰੇ ਤੁਹਾਡੇ ਤੋਂ ਫਿਰ ਗੱਲ ਤੁਹਾਡੇ ਨਾਲ ਗੱਲਬਾਤ ਕਰਾਂਗੇ।
ਜੀ ਅੱਜ ਦੇ ਮੁਤਾਬਕ ਇਹ ਹਾਲਾਤ ਆ ਜੀ, ਤੇ ਹੋ ਸਕਦਾ ਦੋ ਚਾਰ ਦਿਨਾਂ ਜਾਂ ਹਫ਼ਤੇ ਤੱਕ ਚੇਂਜ ਹੋ ਜੇ, ਤੇ ਆਪਾਂ ਤੁਹਾਡੇ ਨਾਲ ਜੁੜੇ ਰਵਾਂਗੇ, ਕੋਈ ਚੱਕਰ ਨਹੀਂ।
ਸ਼ੁਕਰੀਆ।